ਹਾਲ ਹੈ ਜੀ? ਲਾਈਨ 'ਚ ਰਹੋ ਜੀ ਸਾਰੇ। ਓਏ ਲਾਈਨ ਚਲਾਓ, ਲਾਈਨ ਚਲਾਓ। ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਹਾਲ ਆ ਬਾਪੂ ਜੀ? ਮਹਾਰਾਜ ਠੀਕ ਹੋ? ਕੀ ਹਾਲ ਹੈ? ਹਾਂ, ਮੈਂ ਸਮਝ ਗਿਆ। ਹੁਣ ਪਹਿਲਾਂ ਇਹ ਇਹਨਾਂ ਨੂੰ ਤਾਂ ਮਿਲਣਾ, ਤੂੰ ਧੱਕਾ ਕਰਦਾ ਹੈ। ਕੀ ਹਾਲ ਹੈ ਤੁਹਾਡਾ? ਸਤਿ ਸ਼੍ਰੀ ਅਕਾਲ ਜਨਾਬ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ?
ਖੜ ਜਾਓ, ਕਰਾਨੇ ਕਰਾਨੇ, ਰੁਕ ਜਾਓ ਯਾਰ।
ਇਹ ਬ੍ਰਦਰ, ਫਿਰ ਉਹ ਤੇ ਬੜੇ ਬੰਦੇ ਆ ਨੰਗਲ ਵਾਲੇ ਖਰਾਬ ਹੈ।
ਉਹ ਪ੍ਰਧਾਨ ਜੀ, ਇੰਨਾ ਵੀ ਪੋਲੀ ਨਾ ਕਰੋ ਯਾਰ। ਅੱਗੇ ਭਾਜੀ ਤਿੰਨ ਪ੍ਰੋਗਰਾਮ ਰੱਖੇ ਹੋਏ ਨੇ।
ਫੁੱਟ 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 ਭੰਨ ਲਿਆ। ਕਾਲ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਕੀ ਹਾਲ ਹੈ ਬਾਈ? ਆਪਾਂ ਕਿੱਧਰ ਨੂੰ ਜਾਣਾ ਹੈ?
ਮੋਦੀ ਗੱਲਾਂ ਦਾ ਕੜਾਹ ਬਣਾਣੇ ਨੇ ਲੋਕਾਂ ਕੰਮ ਕੋਈ ਵੀ ਕਰਦਾ ਨਹੀਂ ਹੈਗਾ। ਸਾਡੇ ਵਿਚਾਰੇ ਸਾਨੂੰ ਜਿਹੜੇ ਪ- ਪਿੰਡ ਦੇ ਸਰਪੰਚ ਵਗੈਰਾ ਬਣੇ ਵੇ, ਜਿਹੜੇ ਮਜ਼ਦੂਰ ਆ, ਉਹਨਾਂ ਨੂੰ ਸਵਾਲ ਸਿੱਟਦੇ ਉਹ ਸਾਡੇ ਵਾਸਤੇ ਨਰੇਗਾ ਚਲਾਈ ਜਾਵੇ, ਉਹ ਤਾਂ ਹੀ ਚਲਾਉਂਗੇ ਜੋ ਪਿੱਛੇ ਦੇ ਆਉਂਗੇ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨੀ?
ਹਾਂ,
ਤੇ ਦੇਖੋ ਤੁਸੀਂ ਆਪ ਦੇਖੋ, ਸਿਲੰਡਰ ਕਿੱਥੇ ਜਾਇਆ ਕਰਦਾ।
ਸਿਲੰਡਰ ਸਾਢੇ ਤਿੰਨ ਸੌ ਦਾ ਹੁੰਦਾ ਸੀ, ਇੱਕ ਸੌ ਇੱਕ ਲੱਖ ਪੰਤਾਲੀ ਹਜ਼ਾਰ ਨੂੰ ਸਿਉਣਾ ਹੋ ਗਿਆ।
ਹਾਂਜੀ, ਕਿੱਥੇ ਪੁੱਜ ਗਏ ਤੁਸੀਂ ਆਪ ਦੇਖੋ। ਹਾਂਜੀ ਹਾਂਜੀ।
ਮਾਰਤਾ ਇਹਨੇ ਦੇਸ਼।
ਫਿਰ ਇਹਨਾਂ ਵਿਚਾਰਿਆਂ ਨੂੰ ਸਾਨੂੰ ਮਜ਼ਦੂਰਾਂ ਨੂੰ ਕੰਮ ਮਿਲਣਾ ਚਾਹੀਦਾ। ਅਸੀਂ ਕਿੱਥੇ ਨੂੰ ਜਾਈਏ? ਖਰਚ ਕਿੰਨੇ ਹੈ ਜੀ?
ਬਿਲਕੁਲ ਠੀਕ ਹੈ।
ਠੀਕ ਹੈ।
ਨੇ ਅਸੀਂ ਮਨਰੇਗਾ ਸੰਗਰਾਮ ਮੁਹਿੰਮ ਦੇ ਤਹਿਤ ਖਰਗੇ ਸਾਹਿਬ ਦੇ ਆਦੇਸ਼ ਤੇ ਤੇ ਰਾਹੁਲ ਗਾਂਧੀ ਦੇ ਆਦੇਸ਼ ਤੇ ਅੱਜ ਭੂਪੇਸ਼ ਬਘੇਲ ਜੀ, ਜਿਹੜੇ ਸਾਡੇ ਜਨਰਲ ਸੈਕਟਰੀ ਨੇ, ਛੱਤੀਸਗੜ੍ਹ ਦੇ ਮੁੱਖ ਮੰਤਰੀ ਨੇ, ਉਹ ਪੰਜ ਦਿਨਾਂ ਦੇ ਦੌਰੇ ਤੇ ਨੇ। ਹਰ ਜਗ੍ਹਾ ਪੰਜਾਬ ਦੇ ਅੰਦਰ ਮਨਰੇਗਾ ਸਭਾ ਹੋ ਰਹੀਆਂ, ਜਿਹਨੂੰ ਅਸੀਂ ਮਨਰੇਗਾ ਸੰਗਰਾਮ ਦਾ ਨਾਂ ਦਿੱਤਾ ਗਿਆ, ਯਾਨੀ ਕਿ ਮਨਰੇਗਾ ਯੁੱਧ। ਇਹ ਗਰੀਬਾਂ ਦੀ ਅਸੀਂ ਲੜਾਈ ਜਿਹੜੀ ਆ ਉਹ ਲੜਨੀ ਹੈ। ਇਹ ਕਾਨੂੰਨ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ ਸੀ, ਜਿਹੜੀਆਂ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਜਲਾਉਣ ਦਾ ਕੰਮ ਕੀਤਾ ਸੀ। ਇਸ ਕਾਲੇ ਕਾਨੂੰਨ ਨੂੰ ਸਾਡੀ ਬੇਨਤੀ ਹੈ ਕਿ ਬੀਜੇਪੀ ਸਰਕਾਰ ਵਾਪਸ ਲਏ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦੀ, ਆਪਣੀ ਸਰਕਾਰ ਦੇ ਵਿੱਚ ਬਜਟ ਰੱਖ ਕੇ ਇਹਨਾਂ ਲੋਕਾਂ ਦੀ ਮਨਰੇਗਾ ਬੰਦ ਨਾ ਹੋਵੇ। ਮਗਰਲੇ ਸਾਲ ਦੀ ਮਨਰੇਗਾ ਬੰਦ ਪਈ ਹੈ ਜੀ, ਬੁਰਾ ਹਾਲ ਹੈ। ਸੋ ਸਾਡੇ ਦੇਸ਼ ਦੀ, ਪੰਜਾਬ ਦੀ ਇਕਨੋਮੀ ਦਾ ਵੀ ਸਵਾਲ ਹੈ। ਬਾਜ਼ਾਰਾਂ 'ਚ ਰੌਣਕਾਂ ਲੱਗਣੀਆਂ, ਇਹਨਾਂ ਦੇ ਚੁੱਲ੍ਹੇ ਬੁੱਝ ਜਾਣਗੇ, ਕਿੱਥੋਂ ਪਾਉਣਗੇ ਕੱਪੜੇ? ਆ ਜਿਹੜੇ ਘਰੇ ਆਏ ਆ ਅਸੀਂ ਗੋਲਨੀ ਪਿੰਡ ਵਿੱਚ, ਮਾਤਾ ਜੀ ਦੇ ਸੱਤਰ ਸਾਲ ਦੀ ਉਮਰ ਹੋਣੀ, ਵਿਡੋ ਹੈ, ਨੂੰਹ ਵੀ ਵਿਡੋ ਹੈ, ਕਿੱਥੇ ਭੇਜਣ ਨੂੰਹ ਨੂੰ ਕੰਮ ਕਰਨ ਵਾਸਤੇ ਵਿਚਾਰੀ ਨੂੰ? ਸੋ ਆ ਘਰ ਦੇ ਹਾਲਾਤ ਵੇਖ ਲਓ, ਘਰ ਡਿੱਗਣ ਵਾਲਾ ਹੈ। ਇਹਨਾਂ ਦਾ ਗੁਜ਼ਾਰਾ ਜਿਹੜਾ ਮਨਰੇਗਾ ਤੇ ਹੁੰਦਾ ਹੈ। ਜੇ ਸੌ ਦਿਨ ਦਾ ਰੋਜ਼ਗਾਰ ਮਿਲ ਜੇ ਔਰ ਦਿਹਾੜੀ ਜਨਾਬ, ਇਹ ਪੱਚੀ ਸਾਲ ਹੋ ਗਏ ਸਕੀਮ ਨੂੰ, ਅੱਜ ਉਹੀ ਦਿਹਾੜੀ ਚੱਲਦੀ ਆ ਰਹੀ ਹੈ। ਇਹ ਘੱਟੋ ਘੱਟ ਛੇ ਸੌ ਦਿਹਾੜੀ ਮਜ਼ਦੂਰ ਦੀ ਹੋਣੀ ਚਾਹੀਦੀ ਹੈ ਘੱਟੋ ਘੱਟ, ਫੇਰ ਗੁਜ਼ਾਰਾ। ਅੱਜ ਕੱਲ੍ਹ ਦਾ ਤਿੰਨ ਸੌ ਸਾਢੇ ਤਿੰਨ ਸੌ ਦਾ ਤਾਂ ਹਫਤੇ ਦਾ ਬੱਕਰੀ ਸਮਾਨ ਖਾ ਜਾਂਦੇ ਹੈ ਜੀ। ਉਹਨਾਂ ਦੀ ਖੁਰਾਕ ਹੈ, ਪਸ਼ੂਆਂ ਦੀ ਖੁਰਾਕ ਹੈ। ਸਾਡੇ ਮਾਂ-ਬਾਪ ਕਿੱਧਰ ਜਾਣ, ਇਹ ਗਰੀਬ ਕਿੱਥੇ ਜਾਣ? ਸੋ ਇਸ ਕਰਕੇ ਭੂਪੇਸ਼ ਬਘੇਲ ਜੀ, ਦਲਵੀ ਸਾਹਿਬ, ਰਾਣਾ ਸਾਹਿਬ, ਸੂਰਜ ਜੀ, ਇਹ ਸਾਰੇ ਲੋਕ ਅੱਜ ਇਹ ਹਾਲਾਤ ਵੇਖਣਾ ਹੈ ਕਿ ਪੰਜਾਬ ਜਿਹੜਾ ਆਪਣੇ ਆਪ 'ਚ ਮੋਹਰੀ ਸੂਬਾ ਹੈ, ਜੇ ਪੰਜਾਬ ਦੇ ਆਹ ਹਾਲਾਤ ਆ ਤੇ ਬਿਹਾਰ ਦੇ ਕੀ ਹਾਲਾਤ? ਵਾਪਸ ਕਰਾਂਗੇ, ਦਿਹਾੜੀ ਵਧਾਵਾਂਗੇ। ਘੱਟੋ ਘੱਟ ਜਿਹੜੀ ਸਾਡੀ ਮੰਗ ਹੈ, ਰਾਹੁਲ ਗਾਂਧੀ ਹਮੇਸ਼ਾ ਸੰਸਦ 'ਚ ਕਹਿੰਦੇ ਕਿ ਡੇਢ ਸੌ ਦਿਨ ਮਨਰੇਗਾ ਦੇ ਇਹਨਾਂ ਲੋਕਾਂ ਨੂੰ ਮਿਲਣਾ ਚਾਹੀਦਾ, ਸੌ ਨਹੀਂ ਡੇਢ ਸੌ। ਹੁਣ ਉਹ ਤਾਂ ਸੌ ਤਾਂ ਅਸੀਂ ਸ਼ੁਰੂ ਕੀਤਾ ਸੀ, ਹੁਣ ਕਿੰਨੇ ਸਾਲ ਹੋ ਗਏ, ਤੇ ਘੱਟੋ ਘੱਟ ਛੇ ਸੌ ਰੁਪਏ ਦਿਹਾੜੀ ਹੋਣੀ ਚਾਹੀਦੀ ਹੈ ਔਰ ਇਹ ਕਰਕੇ ਰੱਖਾਂਗੇ। ਔਰ ਕਤਲੇਆਮ ਪੂਰੀ ਲੜਾਈ ਲੜ ਰਹੇ ਹਾਂ, ਲੇਕਿਨ ਜਿੱਦੇ ਗਰੀਬ ਦੇ ਘਰੇ ਚੁੱਲ੍ਹਾ ਨਾ ਨਾ ਜਲਿਆ ਤੇ ਦੂਜੇ ਦਾ ਬ- ਬ- ਬੱਚਾ ਪੰਜ ਰੋ- ਅਹ ਸਬਜ਼ੀਆਂ ਨਾਲ ਰੋਟੀ ਖਾਏਗਾ, ਉਹਦੇ ਇਸ ਦੇਸ਼ ਦੇ ਹਾਲਾਤ ਕੁਝ ਹੋਰ ਹੋਣਗੇ। ਇਸੇ ਪਿੱਛੇ ਮਹਾਤਮਾ ਗਾਂਧੀ ਦੀ ਸੋਚ ਸੀ ਤੇ ਡਾਕਟਰ ਮਨਮੋਹਨ ਸਿੰਘ ਦੀ ਸੋਚ ਦੇ ਇਹ ਮਨਰੇਗਾ ਚਲਾਈ ਹੈ।
ਚਲੋ, thank you.
ਮੁੱਦੇ ਸਾਰੇ ਇੰਪੋਰਟੈਂਟ।